ਸੂਟ ਆ ਗਏ ਵੀਰੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। 2.5-2.5 ਮੀਟਰ ਦੇ ਨਾਲ ਆਉਣਗੇ ਪਲਾਜੋ। ਰੇਟ ਮਿਲੂਗਾ ਸਿਰਫ ਤੇ ਸਿਰਫ 1000 ਰੁਪਏ ਦੇ ਤਿੰਨ। 1000 ਰੁਪਏ ਦੇ ਵਿੱਚ ਤਿੰਨ ਪਲਾਜੋ ਸੂਟ ਤੁਸੀਂ ਆਰਡਰ ਕਰ ਸਕਦੇ ਹੋ। 100% ਪਿਓਰ ਕਾਟਨ ਐਕਸਪੋਰਟ, ਕੱਪੜਾ ਬਿਲਕੁਲ ਹੀ ਓਰੀਜਨਲ ਹੋਊਗਾ। ਲਓ ਜੀ, ਤੁਹਾਨੂੰ ਥੋੜ੍ਹਾ ਥੋੜ੍ਹਾ ਨਿਗਾਹ ਕਰਵਾ ਦਿੰਨੇ ਆ ਡਿਜ਼ਾਈਨਿੰਗ ਆ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ WhatsApp ਦੇ ਉੱਪਰ। ਕੋਈ ਵੀ ਤਿੰਨ ਡਿਜ਼ਾਈਨ ਤੁਸੀਂ ਚੂਜ਼ ਕਰ ਲਿਓ, 1000 ਰੁਪਏ ਦੇ ਵਿੱਚ ਤੁਹਾਡੇ ਹੋ ਜਾਣੇ ਉਹ ਵਾਲੇ ਡਿਜ਼ਾਈਨ। ਲਓ ਜੀ, ਕੁਝ ਡਿਜ਼ਾਈਨ ਇਹਦੇ ਵਿੱਚ ਰਿਪੀਟ ਵਾਲੇ ਆਉਣਗੇ, ਕੁਝ ਬਿਲਕੁਲ ਹੀ ਨਿਊ ਆਉਣਗੇ ਜੀ। ਲਓ, ਸਾਰੀਆਂ ਡਿਜ਼ਾਈਨਿੰਗਾਂ ਤੁਹਾਡੀ ਨਿਗਾਹ ਕਰਵਾ ਦਿੰਨੇ ਆ। ਆਹ ਵਾਲਾ ਡਿਜ਼ਾਈਨ ਦੇਖੋ, ਜਲਦੀ ਜਲਦੀ ਨਿਗਾਹ ਮਾਰ ਲਓ। ਲਓ ਜੀ, ਬਲੈਕ। ਇੱਕ ਨਾਲ ਦੇ ਦੋ ਦੋ, ਚਾਰ ਚਾਰ ਪੀਸ ਵੀ ਤੁਸੀਂ ਆਰਡਰ ਕਰ ਸਕਦੇ ਹੋ, ਜੇਕਰ ਤੁਹਾਨੂੰ ਸੇਮ ਪਸੰਦ ਆਉਂਦੇ ਆ ਤਾਂ ਵੀ। ਲਓ ਜੀ, 1000 ਰੁਪਏ ਦੇ ਵਿੱਚ ਤਿੰਨ ਪਲਾਜੋ ਸੂਟ ਤੁਹਾਨੂੰ ਮਿਲਣ ਜਾ ਰਹੇ ਹੈ Khalsa Cloth House ਤੇ। ਸੋ ਮੌਕੇ ਦਾ ਜ਼ਰੂਰ ਲਾਭ ਉਠਾਓ ਜੀ। ਲਓ ਜੀ, ਪੂਰੇ ਸੋਹਣੇ, ਫੁੱਲ ਵਧੀਆ, ਐਨ ਪੂਰੀ ਓਰੀਜਨਲ ਕੁਆਲਿਟੀ ਹੋਊ ਸਾਰਿਆਂ ਦੀ। ਕਿਸੇ ਪ੍ਰਕਾਰ ਦਾ ਕੋਈ ਵੀ ਇਹਦੇ ਵਿੱਚ ਖਰਾਬ ਹੋਣ ਵਾਲਾ ਕੱਪੜਾ ਨਹੀਂ ਹੋਊ। ਐਨ ਵਧੀਆ ਪਿਓਰ 100% ਦੀਆਂ ਕਾਟਨਾਂ ਨੇ ਪਲਾਜ਼ੋਆਂ ਦੇ ਨਾਲ। ਆਹ ਵਾਲਾ ਡਿਜ਼ਾਈਨ ਸਾਡੇ ਕੋਲੇ ਬਹੁਤ ਜ਼ਿਆਦਾ ਹਿੱਟ ਜਾ ਰਿਹਾ, ਜਿੰਨੇ ਵਾਰੀ ਮੰਗਾਉਂਦੇ ਆ ਨਾਲ ਦੀ ਨਾਲ ਸੇਲ ਆਊਟ ਹੁੰਦਾ ਜੀ। ਲਾਈਟ ਕਲਰ ਦੇ ਵਿੱਚ ਜਿਹੜੇ ਭੈਣਾਂ ਪਸੰਦ ਕਰਦੇ ਨੇ, ਉਹਨਾਂ ਵਾਸਤੇ ਲਾਈਟ ਕਲਰ ਦੇ ਵਿੱਚ ਆ ਜਾਣਗੇ। ਲਓ ਜੀ, ਪੂਰੇ ਸੋਹਣੇ ਸੋਹਣੇ ਡਿਜ਼ਾਈਨ। ਸਕਰੀਨਸ਼ਾਟ ਮਾਰ ਕੇ ਭੇਜੋ। 1000 ਦੇ ਤਿੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।